ਆਪਣਾ ਮਜ਼ਾਕ ਬਣਾ ਕੇ ਹਸਾਉਣ ਵਾਲੇ ਮਿਲੇ, ਆਪਣਾ ਮਜ਼ਾਕ ਬਣਾ ਕੇ ਹਸਾਉਣ ਵਾਲੇ ਮਿਲੇ, ਬਿਨਾਂ ਪੈਸੇ ਤੋਂ ਵੀ ਗਲ ਲਾਉਣ ਵਾਲੇ ਮਿਲੇ, ਗਲ ਲਾ ਕੇ ਦਿਲ ਵਿੱਚ ਬਿਠਾਉਣ ਵਾਲੇ ਮਿਲੇ, ਆਪਣੀ ਗਰੀਬੀ ਰਾਹੀਂ ਅਮੀਰੀ ਦਿਖਾਉਣ ਵਾਲੇ ਮਿਲੇ। ਹਰੇਕ ਦੀ ਸਲਾਮਤੀ ਦੀ, ਹਰੇਕ ਦੀ ਸਲਾਮਤੀ ਦੀ ਦੁਆ ਚਾਹੁਣ ਵਾਲੇ ਮਿਲੇ, ਕੋਲ ਜਾ ਕੇ ਹੀ, ਕੋਲ ਜਾ ਕੇ ਹੀ ਖੁਸ਼ ਹੋਣ ਦਾ ਮੌਕਾ ਮਿਲ ਜਾਂਦਾ। ਜ਼ਿੰਦਗੀ ਵਿੱਚ ਮਿਲਿਆ ਕਿਸੇ ਤੋਂ ਵੀ ਧੋਖਾ ਭੁੱਲ ਜਾਂਦਾ। ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਦੇਖ ਕੇ ਪਰ ਵਕਤ ਔਖਾ ਵੀ ਯਾਦ ਆਉਂਦਾ। ਇਹ ਤਾਂ ਕਾਲੇ ਲਿਬਾਸ ਵਿੱਚ ਦਿਲ ਦੇ ਚਿੱਟੇ ਨੇ, ਇਹਨਾਂ ਨੂੰ ਦੇਖ ਕੇ ਉਹਨਾਂ ਤੋਂ ਬਚ ਜਾਵਾਂਗੇ ਜੋ ਚਿੱਟੇ ਲਿਬਾਸਾਂ ਵਿੱਚ ਕਾਲਾ ਪਹਿਨਾਉਣ ਵਾਲੇ ਮਿਲੇ। ਆਪਣਾ ਮਜ਼ਾਕ ਬਣਾ ਕੇ ਹਸਾਉਣ ਵਾਲੇ ਮਿਲੇ, ਬਿਨਾਂ ਪੈਸੇ ਤੋਂ ਵੀ ਗਲ ਲਾਉਣ ਵਾਲੇ ਮਿਲੇ।